ਵਾਹਿਗੁਰੂ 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 ਵਾਹਿਗੁਰੂ। ਤੇਹੀ ਪ੍ਰਕਾਸ਼ ਹਮਾਰਾ ਭੇਉ, ਤੇਹੀ ਪ੍ਰਕਾਸ਼ ਹਮਾਰਾ ਭੇਉ, ਪਟਨਾ ਸ਼ਹਿਰ ਬਿਖੈ ਭਵ ਪਟਨਾ ਸ਼ਹਿਰ ਬਿਖੈ ਭਵ। ਤੇਹੀ ਪ੍ਰਕਾਸ਼ ਹਮਾਰਾ ਭੇਉ, ਤੇਹੀ ਪ੍ਰਕਾਸ਼ ਹਮਾਰਾ ਭੇਉ, ਪਟਨਾ ਸ਼ਹਿਰ ਬਿਖੈ ਭਵ ਪਟਨਾ ਸ਼ਹਿਰ ਬਿਖੈ ਭਵ। ਮੁਰਪਤ ਪੂਰਬ ਕੀਆਸ ਪਿਆਨਾ, ਪਾਪ ਪਾਪ ਕੇ ਤੀਰਥ ਨਾਨਾ। ਮੁਰਪਤ ਪੂਰਬ ਕੀ ਜਸ ਜਾਨਾ, ਪਾਤ ਪਾਤ ਕੇ ਤੀਰਥ ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਰਹਿਓ। ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਰਹਿਓ। ਆਓ ਸਾਰੀ ਸੰਗਤ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜਨਾ ਕਰੀਏ, ਹੱਥ ਜੋੜੋ, ਸੁਰਤੀਆਂ ਦੇ ਦੁਆਰਾ ਪਹੁੰਚੀਏ ਪਟਨਾ ਸਾਹਿਬ ਦੀ ਧਰਤੀ ਤੇ, ਜਿੱਥੇ ਅਕਾਲ ਪੁਰਖ ਵਾਹਿਗੁਰੂ ਸਾਰੀ ਸ੍ਰਿਸ਼ਟੀ ਦੇ ਸਿਰਜਣਹਾਰ, ਦੋ ਜਹਾਨ ਦੇ ਮਾਲਕ, ਤਖਤਾਂ ਤਾਜਾਂ ਦੇ ਮਾਲਕ, ਫੌਜਾਂ ਦੇ ਜਰਨੈਲ, ਕਲਗੀਆਂ ਵਾਲੇ ਪਾਤਸ਼ਾਹ, ਜਿਨ੍ਹਾਂ ਦੀ ਸਿਫਤ ਆਪ ਜੀਆਂ ਨੇ ਸ਼ਬਦਾਂ ਦੇ ਰਾਹੀਂ, ਕਵਿਤਾ ਦੇ ਰਾਹੀਂ ਅਤੇ ਕਵੀਸ਼ਰੀ ਜਥੇ ਪਾਸੋਂ ਅਲੱਗ-ਅਲੱਗ ਬਖਸ਼ਿਸ਼ਾਂ ਦੇ ਵਿੱਚ ਆਪ ਜੀਆਂ ਦੇ ਨਾਲ ਸਾਂਝੀ ਕੀਤੀ ਹੈ। ਅੱਜ ਦਾ ਇਤਿਹਾਸ ਚਾਰ ਜਗ੍ਹਾ ਦਾ ਹੋਵੇਗਾ। ਪਹਿਲਾਂ ਪਟਨਾ ਸਾਹਿਬ, ਫਿਰ ਅਨੰਦਪੁਰ ਸਾਹਿਬ ਦੀ ਧਰਤੀ, ਪੌਂਟਾ ਸਾਹਿਬ, ਅਤੇ ਜਿਵੇਂ ਹੁਣੇ ਭਾਈ ਸਾਹਿਬ ਜੀਆਂ ਨੇ ਆਪ ਜੀਆਂ ਦੇ ਨਾਲ ਕਵਿਤਾ ਦੇ ਰੂਪ ਵਿੱਚ ਸਾਂਝ ਪਾਈ ਹੈ ਦਮਦਮਾ ਸਾਹਿਬ ਦੀ ਧਰਤੀ ਤੇ। ਆਓ ਜੇਕਰ ਅਸੀਂ ਇਸ ਚੀਜ਼ ਨੂੰ ਪ੍ਰਾਪਤ ਕਰਨਾ ਹੈ ਤੇ ਸਾਹਿਬ ਕਹਿੰਦੇ ਉਹਦੇ ਲਈ ਸਾਨੂੰ ਇੱਕ ਬਹੁਤ ਵੱਡੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੈ, ਉਹ ਹੈ ਸੁਰਤੀ। ਕਈ ਵਾਰੀ ਜਿਹੜੀ ਸਾਡੀ ਸੁਰਤੀ ਦੀ ਪਕੜ ਹੈ ਉਹ ਇੱਕ ਛਿਨ ਦੇ ਵਿੱਚ ਵੀ ਸਾਹਿਬ ਕਹਿੰਦੇ ਹਰਨ ਭਰਨ ਜਾਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਸਾਹਿਬ ਕਹਿੰਦੇ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਇੰਨੇ ਸਮੇਂ ਵਿੱਚ ਸਾਡੇ ਉੱਤੇ ਇੰਨੀ ਬਖਸ਼ਿਸ਼ ਕਰ ਦਿੰਦੇ ਨੇ, ਇੰਨੀ ਕਿਰਪਾ ਕਰ ਦਿੰਦੇ ਹਨ, ਤੇ ਉਸ ਕਿਰਪਾ ਨੂੰ ਗੁਰੂ ਪਿਆਰੀ ਸਾਧ ਸੰਗਤ ਜੀਓ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣਦੇ ਹੋਏ ਅਸੀਂ ਸਾਰੇ ਸਰੀਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜੁੜੇ ਹੋਏ ਹੈ। ਇਹ ਸ਼ਬਦ ਜਿਹੜਾ ਹੈ ਬਚਿੱਤਰ ਨਾਟਕ ਦਾ ਹੈ। ਇਹ ਸ਼ਬਦ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀਆਂ ਦਾ ਜੀਵਨ ਤੋਂ ਲੈ ਕੇ ਦਮਦਮਾ ਸਾਹਿਬ ਦੀ ਧਰਤੀ, ਦਮਦਮਾ ਸਾਹਿਬ ਦੀ ਧਰਤੀ ਤੋਂ ਲੈ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਇਹ ਸ਼ਬਦ ਬਿਆਨ ਕਰਦਾ ਹੈ। ਆਓ ਪਹਿਲਾਂ ਅਸੀਂ ਦੇਖੀਏ, ਸ਼ਬਦ ਦੀ ਸ਼ੁਰੂਆਤ ਕਰਦੇ ਹਾਂ।
ਮੁਰ ਪਿਤ ਪੂਰਬ ਕੀ ਜਸ ਪਿਆਨਾ, ਪਾਤ ਪਾਤ ਕੇ ਤੀਰਥ ਨਾਨਾ। ਮੁਰ ਪਿਤ ਪੂਰਬ ਕੀ ਜਸ ਪਿਆਨਾ, ਪਾਤ ਪਾਤ ਕੇ ਤੀਰਥ ਨਾਨਾ। ਜਬ ਈਜਾਤ ਤ੍ਰਿਬੇਣੀ ਪੇ, ਪੁਨ ਦਾਨ ਜਿਨ ਕਰਤ ਕੀਤੇ। ਮੁਰ ਪਿਤ ਪੂਰਬ ਕੀ ਜਸ ਪਿਆਨਾ। ਗੁਰੂ ਪਾਤਸ਼ਾਹ ਜੀ ਦਾ ਗੁਰੂ ਪਿਆਰੀ ਸਾਧ ਸੰਗਤ ਜੀਓ ਦੱਸਣਾ ਕਰਦੇ ਹਨ ਕਿ ਸਾਡੇ ਪਿਤਾ ਨੇ ਜਦੋਂ ਤੀਰਥ ਯਾਤਰਾ ਸ਼ੁਰੂ ਕੀਤੀ, ਧਿਆਨ ਦੇਣਾ ਸਾਧ ਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਸਾਡੇ ਪਿਤਾ ਨੇ ਜਦੋਂ ਤੀਰਥ ਯਾਤਰਾ ਸ਼ੁਰੂ ਕੀਤੀ, ਬੜੀ ਧਿਆਨ ਦੇਣ ਵਾਲੀ ਗੱਲ ਹੈ। ਇਹ ਅਵਸਥਾ ਕਦੋਂ ਦੀ ਦੱਸ ਰਹੇ ਹਨ ਕਿ ਜਦੋਂ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਬੰਦਗੀ ਦੇ ਦੁਆਰਾ ਅਭੇਦ ਹੋਏ ਹਨ, ਲਵਲੀਨ ਹਨ, ਇੱਕ ਮਿੱਕ ਹੋਏ ਹਨ। ਇਕਸਾਰਤਾ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਮਾਲਕ ਦੇ ਨਾਲ ਬੰਦਗੀ ਕਰਦੇ ਹਨ। ਤੇ ਜਦੋਂ ਬੰਦਗੀ ਕਰਦਿਆਂ ਕਰਦਿਆਂ ਪਿਆਰੀ ਸਾਧ ਸੰਗਤ ਜੀ ਇਨਸਾਨ ਪੂਰਾ ਪੂਰਨ ਤੌਰ ਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲ ਜਾਂਦਾ ਹੈ, ਤੇ ਫਿਰ ਅਸੀਂ ਪਤਾ ਇੱਕ ਪੰਕਤੀ ਪੜ੍ਹਦੇ ਹਾਂ, ਵਿਣ ਬੋਲਿਆਂ ਸਭ ਕੁਛ ਜਾਣਦਾ, ਤਿਸ ਆਗੇ ਕੀਜੇ ਅਰਦਾਸ। ਇਹ ਜਿਹੜਾ ਬਿਨ ਬੋਲਿਆ ਅਸੀਂ ਕਈ ਵਾਰੀ ਸੁਧੇ ਸੁਧ ਕਹਿ ਦਿੰਦੇ ਹਾਂ ਕਿ ਮਹਾਰਾਜ ਆਪੇ ਜਾਣਦਾ ਸਾਰਾ ਕੁਝ। ਇਹ ਗੱਲ ਠੀਕ ਹੈ, ਅਕਾਲ ਪੁਰਖ ਵਾਹਿਗੁਰੂ ਜਾਣਦਾ। ਕਾਰਨ ਕਿਉਂ? ਕਿ ਮਾਲਕ ਨੇ ਸਾਰੀ ਰਚਨਾ ਕੀਤੀ ਹੋਈ ਹੈ, ਕਿਉਂਕਿ ਮਾਲਕ ਹੈ। ਇਹ ਜੱਗ ਵੱਲ ਮਾੜੀ ਮੇਰਾ ਜੱਗ ਮਾਲੀ। ਇਹ ਜੱਗ ਵਾੜੀ ਜਿਹੜਾ ਹੈ ਤੇ ਇਹ ਜੱਗ ਦਾ ਜਿਹੜਾ ਮਾਲੀ ਹੈ ਉਹ ਅਕਾਲ ਪੁਰਖ ਵਾਹਿਗੁਰੂ, ਉਹਨੇ ਰਚਨਾ ਕੀਤੀ ਹੈ। ਹੁਣ ਐਵੇਂ ਕਿੰਨੇ ਸਰੀਰ ਬੈਠੇ ਹਨ, ਕਿੰਨੀਆਂ ਬੰਦਗੀਆਂ ਕਰਨ ਵਾਲੇ ਹਨ, ਕਿੰਨੀਆਂ ਸੰਪਰਦਾਵਾਂ ਨੇ।
ਕਿੰਨੇ ਜਥੇਬੰਦੀਆਂ ਹਨ, ਕਿੱਥੋਂ ਕਿੱਥੋਂ ਅਸੀਂ ਦੇਖਦੇ ਹਾਂ। ਸ਼ਾਇਦ ਕਿਸੇ ਖਾਬ ਦਾ ਇਨਸਾਨ ਤੇ ਬਿਆਨ ਕਰ ਸਕਦਾ ਕਿ ਮੈਨੂੰ ਰਾਤ ਸੁਪਨਾ ਆਇਆ ਤੇ ਸੁਪਨੇ ਵਿੱਚ ਮੈਂ ਆਹ ਕੁਛ ਦੇਖਿਆ, ਇਹ ਤੇ ਕਹਿ ਸਕਦਾ ਹੈ। ਪਰ ਪਿਆਰੀ ਸਾਧ ਸੰਗਤ, ਆਪਣਾ ਪਹਿਲਾ ਜਨਮ, ਆਪਣੀ ਪਹਿਲੀ ਅਵਸਥਾ ਅਤੇ ਉਸ ਜਨਮ ਦੇ ਵਿੱਚ ਕੀਤੇ ਹੋਏ ਪਰਉਪਕਾਰ ਕੋਈ ਵੀ ਨਹੀਂ ਦੱਸ ਸਕਦਾ। ਇਹ ਤੇ ਚਲੋ ਗੱਲ ਬਣ ਚੁੱਕੀ ਹੈ, ਦੇਖੋ ਦੇਖੀ ਆਪਾਂ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ, ਧਿਆਨ ਦੇਣਾ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਿੱਤਰ ਨਾਟਕ ਦੇ ਵਿੱਚ ਸ਼ੁਰੂ ਕਰਦੇ ਨੇ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸੱਤ ਚੋਟੀਆਂ ਵਾਲਾ ਪਹਾੜ, ਉਹਦੀ ਗੱਲ ਕਰਦੇ ਹਨ। ਫਿਰ ਕਹਿੰਦੇ ਹਨ ਕਿ ਮੋਰ ਪਿਤ ਪੂਰਬ ਕੀ ਜਸ ਪਿਆਨਾ, ਭਾਵ ਕਿ ਪੂਰਬ ਵਾਲੀ ਦਿਸ਼ਾ ਦੇ ਵੱਲ ਜਦੋਂ ਸਾਡੇ ਪਿਤਾ ਜੀ ਨੇ ਯਾਤਰਾ ਸ਼ੁਰੂ ਕੀਤੀ, ਕਿਉਂਕਿ ਬਹੁਤ ਦੂਰ ਦਰਾਡਿਆਂ ਤੱਕ ਦੁਨੀਆ ਯਾਦ ਕਰਦੀ ਸੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਹੁਣ ਅਸੀਂ ਵੀ ਯਾਦ ਕਰਦੇ ਹਾਂ, ਅਸੀਂ ਵੀ ਚੇਤੇ ਕਰਦੇ ਹਾਂ ਅਕਾਲ ਪੁਰਖ ਵਾਹਿਗੁਰੂ ਨੂੰ। ਕਦੋਂ ਕਰਦੇ ਹਾਂ? ਜਦੋਂ ਤੇ ਸੁੱਖ ਹੁੰਦਾ ਉਦੋਂ ਤੇ ਅਸੀਂ ਬਹੁਤ ਘੱਟ ਕਰਦੇ ਹਾਂ, ਧਿਆਨ ਦੇਣਾ। ਇਹ ਕਹਿੰਦੇ ਕੋਈ ਗੱਲ ਨਹੀਂ, ਕਿਸੇ ਵਿਹਲੇ ਟਾਈਮ, ਕਿਸੇ ਵਿਹਲੇ ਸਮੇਂ ਰੱਬ ਦਾ ਸ਼ੁਕਰਾਨਾ ਨੂੰ ਧਿਆ ਲਾਂਗੇ। ਤੇ ਜਦੋਂ ਕਿਤੇ ਕੋਈ ਦੁੱਖ ਦੀ ਘੜੀ ਜਾਂ ਕੋਈ ਇਹੋ ਜਿਹਾ ਸਮਾਂ ਸਾਡੇ ਤੇ ਬਣਦਾ, ਫਿਰ ਅਸੀਂ ਬੜੀ ਸਪੀਡ ਦੇ ਨਾਲ ਜਿੱਥੇ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਦੇ ਸੀ, ਉੱਥੇ ਪੰਜ ਸ਼ੁਰੂ ਕਰ ਦਿੰਦੇ ਹਾਂ। ਹੋਰ ਵੀ ਲੋਕਾਂ ਨੂੰ, ਹੋਰ ਵੀ ਸੰਗਤਾਂ ਨੂੰ ਕਹਿੰਦੇ ਕਿ ਜ਼ਿਆਦਾ ਪਾਠ ਕਰੋ। ਧਿਆਨ ਦੇਣਾ, ਕਦੀ ਸੁੱਖ ਦੀ ਘੜੀ ਵਿੱਚ ਐਸਾ ਹੋਇਆ ਹੋਵੇ। ਗੁਰਬਾਣੀ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਹਨ ਕਿ ਭਲਿਆ ਸੁੱਖ ਦੇ ਸਮੇਂ ਹੀ ਜਦੋਂ ਤੂੰ ਬਾਣੀ ਨੂੰ ਪੜ੍ਹਨਾ ਹੈ, ਸੰਗਤ ਕਰਨੀ ਹੈ, ਦੁੱਖ ਆਉਣਾ ਹੀ ਨਹੀਂ। ਕਾਰਨ ਕਿ ਦੁੱਖ ਦੇ ਵਿੱਚ ਤੂੰ ਪ੍ਰਵੇਸ਼ ਨਹੀਂ ਹੋਣਾ, ਕਿਉਂਕਿ ਗੁਰਬਾਣੀ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰਪੈ ਨਹੀਂ ਜਾ ਕੈ ਕੰਚਨ ਮਾਟੀ ਮਾਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਪੂਰਬ ਦੀ ਦਿਸ਼ਾ ਵੱਲ ਜਦੋਂ ਚਾਲੇ ਪਾਉਂਦੇ ਹਨ ਤੇ ਪਿਆਰੀ ਸਾਧ ਸੰਗਤ ਜੀ, ਇਤਿਹਾਸਕਾਰ ਲਿਖਦਾ ਹੈ ਕਿ ਜਬ ਹੀ ਜਾਤ ਤ੍ਰਿਵੇਣੀ ਪਏ ਪੁੰਨ ਦਾਨ ਦਿਨ ਕਰਤ ਬਿਤਾਏ। ਕਹਿੰਦੇ ਪਿਤਾ ਜੀ ਨੇ ਪੂਰਬ ਦੀ ਦਿਸ਼ਾ ਵੱਲ ਰਸਤੇ ਦੇ ਅੰਦਰ ਜਿੱਥੇ ਰੁਕਣਾ ਕੀਤਾ ਤੇ ਉੱਥੇ ਬਹੁਤ ਪੁੰਨ ਕੀਤੇ, ਦਾਨ ਕੀਤੇ, ਗਰੀਬ ਗੁਰਬਿਆਂ ਦੇ ਪਰਉਪਕਾਰ ਕੀਤੇ, ਉਹਨਾਂ ਦੀਆਂ ਲੋੜਵੰਦਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ।